ਬੜਾ ਵੱਡਾ ਬਿਆਨ ਦੇ ਰਹੇ ਹੋ ਬੱਲ ਸਾਹਿਬ। ਉਧਰ ਅਕਾਲੀ ਦਲ ਵਾਲੇ ਕਹਿ ਰਹੇ ਆ ਡਾਇਨਾਸੌਰ ਵੀ ਆਉਣਗੇ ਤੇ ਅਕਾਲੀ ਦਲ ਵੀ ਆਏਗਾ 27 ਦੇ ਵਿੱਚ, ਤੇ ਤੁਸੀਂ ਬਹੁਤ ਵੱਡਾ ਆਪਣੇ ਆਪ ਤੇ ਜਿਹੜਾ ਉਹ ਬਿਆਨ ਦੇ ਦਿੱਤਾ।
ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦਾ ਹਾਂ, ਅਕਾਲੀ ਦਲ ਤੇ ਕਾਂਗਰਸ ਜੇ 20 ਸਾਲ ਪੰਜਾਬ ਦੇ ਵਿੱਚ ਆ ਜੇ ਤੇ ਸਾਬਾ ਬੱਲ ਰਾਜਨੀਤੀ ਛੱਡਣ ਦੇ ਲਈ ਤਿਆਰ ਹੋਊਗਾ। ਮੈਂ ਨਾ ਜੀ, ਮੈਂ ਇਸ ਚੀਜ਼ ਨੂੰ ਸਾਬਤ ਕਰਦਾ ਹਾਂ। ਮੇਰਾ ਵੀ ਜ਼ਿੰਦਗੀ ਦਾ ਪ੍ਰੈਕਟੀਕਲ ਲੈਣ ਦਾ ਤਜਰਬਾ ਹੈ, ਮੇਰਾ ਖੁਦ ਦਾ ਤਜਰਬਾ ਹੈ ਕਿ ਜੇ 20 ਸਾਲ ਦੇ ਵਿੱਚ ਇਹ ਦੋਵੇਂ ਪਾਰਟੀਆਂ ਆ ਜਾਣ, ਅਕਾਲੀ ਦਲ ਜਾਂ ਕਾਂਗਰਸ, ਮੈਂ ਰਾਜਨੀਤੀ ਛੱਡਣ ਦੇ ਲਈ ਤਿਆਰ ਹਾਂ। ਕਿ ਮੈਂ ਇੱਕ ਨਾਰਮਲ ਘਰ ਚੋਂ ਹਾਂ। ਮੇਰੇ ਮਾਂ ਪਿਓ ਦੇ ਵਿੱਚ, ਸਾਡੇ ਦਾਦੇ ਬਾਬਿਆਂ ਦੇ ਵਿੱਚ ਅਜੇ ਤੱਕ ਕੋਈ ਪੰਚਾਇਤ ਦਾ ਮੈਂਬਰ ਵੀ ਨਹੀਂ ਸੀ ਬਣਿਆ।
ਬੱਲ ਸਾਹਿਬ, ਲੱਤਾਂ ਖਿੱਚਣ ਵਾਲਿਆਂ ਦੇ ਵਿੱਚ ਯਾਰ ਦੋਸਤ ਸੀ, ਆਪਣੇ ਸੀ, ਬਗਾਨੇ ਸੀ, ਰਿਸ਼ਤੇਦਾਰ ਸੀ, ਕੌਣ ਸੀਗੇ ਜਾਂ ਦੂਜੀਆਂ ਪਾਰਟੀਆਂ ਵਾਲੇ ਸੀ, ਇਹ ਦੱਸ ਦਿਓ।
ਆਂਦੇ ਆ ਕਿ ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਣੇ ਯਾਰਾਂ ਤੋਂ। ਮੇਰੇ ਨਾਲ ਤੇ ਉਹ ਹਿਸਾਬ ਕਿਤਾਬ ਹੋਇਆ ਕਿ ਮੈਨੂੰ ਆਪਣਿਆਂ ਤੋਂ ਖਤਰਾ ਸੀ, ਮੈਨੂੰ ਬਗਾਨਿਆਂ ਤੋਂ ਕੋਈ, ਵੈਰੀਆਂ ਤੋਂ ਕੋਈ ਖਤਰਾ ਨਹੀਂ। ਦੇਖੋ, ਸਿਆਣਿਆਂ ਨੇ ਗੱਲਾਂ ਸੱਚੀਆਂ ਕਹੀਆਂ ਕਿ ਬੰਦੇ ਦੀ ਮਾਰ ਆਪਾਂ ਝੱਲ ਸਕਦੇ ਹਾਂ, ਪਰ ਜਦੋਂ ਪਰਮਾਤਮਾ ਦੀ ਮਾਰ ਵੱਜਦੀ ਹੈ ਨਾ, ਉਦੋਂ ਆਪਾਂ ਨਹੀਂ ਝੱਲ ਸਕਦੇ।
ਜੀ
ਉਹ ਪਰਮਾਤਮਾ ਨੇ ਕਿਹਾ ਹੈ ਕਿ ਦੇਖੀ ਚੱਲ ਮਰਦਾਨਿਆਂ ਰੰਗ ਕਰਤਾਰ ਦੇ, ਉਹ ਆਪ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ। ਦੇਖੋ ਜੀ, ਪਾਰਟੀ ਜੇ ਮੈਨੂੰ ਜ਼ਿੰਮੇਵਾਰੀ ਦਿੰਦੀ ਆ ਅੰਮ੍ਰਿਤਸਰ ਡਿਸਟ੍ਰਿਕਟ ਦੀ, ਤੇ ਮੈਂ ਪੂਰੀ ਤਨਦੇਹੀ ਦੇ ਨਾਲ ਨਿਭਾਊਂਗਾ। ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਆ ਤੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਜੋ ਅਜੇ ਤੱਕ ਕਿਹਾ, ਉਹ ਕੀਤਾ ਹੈ।
ਜੇ ਕਿਸੇ ਤੁਸੀਂ ਅੱਜ ਹੋਰ ਪਾਰਟੀ ਦੇ ਵਿੱਚ ਹੁੰਦੇ, ਜੇ ਤੁਸੀਂ ਕਾਂਗਰਸ ਦੇ ਵਿੱਚ ਹੁੰਦੇ, ਜੇ ਤੁਸੀਂ ਅਕਾਲੀ ਦਲ ਦੇ ਵਿੱਚ ਹੁੰਦੇ, ਜੇਕਰ ਤੁਸੀਂ ਭਾਜਪਾ ਦੇ ਵਿੱਚ ਹੁੰਦੇ, ਤੁਹਾਨੂੰ ਇਹ ਮੌਕਾ ਮਿਲਣਾ ਸੀ? ਭਾਵੇਂ ਫੋਟੋਆਂ ਦੀ ਗੱਲ ਕਰ ਲਓ, ਭਾਵੇਂ ਜ਼ਿਲ੍ਹਾ ਪ੍ਰੀਸ਼ਦ ਅੱਜ ਮੈਂਬਰ ਬਣ ਚੁੱਕੇ ਹੋ, ਹੋ ਸਕਦਾ ਕੱਲ੍ਹ ਨੂੰ ਤੁਹਾਨੂੰ ਵੱਡੀ ਜ਼ਿੰਮੇਵਾਰੀ ਵੀ ਮਿਲ ਜੇ, ਇਹ ਮੌਕਾ ਕਿਸੇ ਹੋਰ ਪਾਰਟੀ 'ਚ ਮਿਲ ਸਕਦਾ ਸੀ?
ਨਹੀਂ ਜੀ, ਇਹ ਮੌਕਾ ਦੂਜੀਆਂ ਪਾਰਟੀਆਂ ਦੇ ਵਿੱਚ ਨਹੀਂ ਹੀ ਮਿਲਣਾ ਜੀ।
ਪੰਜਾਬ ਦੇ ਵਿੱਚ ਨਸ਼ੇ ਦਾ ਹਮੇਸ਼ਾ ਹੀ ਮੁੱਦਾ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਅਕਾਲੀ ਦਲ ਨੇ ਵਾੜਿਆ।
ਹਾਂਜੀ।
ਪਰ ਅਕਾਲੀ ਦਲ ਵਾਲੇ ਸਿੱਧਾ ਸਿੱਧਾ ਇਲਜ਼ਾਮ ਆਮ ਆਦਮੀ ਪਾਰਟੀ ਤੇ ਲਾ ਰਹੇ, ਕਹਿੰਦੇ 4 ਸਾਲ ਸਰਕਾਰ ਤੁਹਾਡੀ ਹੋ ਗਈ ਆ, ਤੁਹਾਡੇ ਕੋਲ ਨਸ਼ਾ ਨਹੀਂ ਬੰਦ ਹੋ ਗਿਆ। ਨਸ਼ੇ ਦਾ ਅਸਲੀ ਜ਼ਿੰਮੇਵਾਰ ਕੌਣ ਆ?
ਵੇਖੋ ਜੀ, ਅਕਾਲੀ ਦਲ ਸਰਕਾਰ ਨੇ ਨਸ਼ਾ ਲਿਆਂਦਾ, ਕਾਂਗਰਸ ਸਰਕਾਰ ਨੇ ਵਧਾਇਆ ਤੇ ਆਮ ਆਦਮੀ ਪਾਰਟੀ ਨੇ ਨਸ਼ੇ ਨੂੰ ਘਟਾਇਆ।
ਬੱਲ ਸਾਹਿਬ, ਬਹੁਤ ਬਹੁਤ ਸਵਾਗਤ ਕਰਦੇ ਹਾਂ। ਜਿਸ ਤਰ੍ਹਾਂ ਪਾਰਟੀ ਨੇ ਤੁਹਾਡੇ ਉੱਤੇ ਮਾਣ ਬਖਸ਼ਿਆ, ਤੁਹਾਨੂੰ ਜ਼ਿਲ੍ਹਾ ਪ੍ਰੀਸ਼ਦ ਦੀ ਟਿਕਟ ਦਿੱਤੀ, ਮੈਂ ਜਿਵੇਂ ਪਹਿਲਾਂ ਦੱਸ ਚੁੱਕਾ ਹਾਂ ਕਿ ਲੰਮਾ ਸਮਾਂ ਤੁਸੀਂ ਪਾਰਟੀ ਦੇ ਨਾਲ ਵੀ ਜੁੜੇ, ਆਖਰ ਪਾਰਟੀ ਨੇ ਤੁਹਾਨੂੰ ਵਿਧਾਨ ਸਭਾ ਹਲਕਾ ਅਟਾਰੀ ਤੋਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜਨ ਦਾ ਮੌਕਾ ਦਿੱਤਾ। ਪਾਰਟੀ ਦੇ ਵਿੱਚ ਲੰਮਾ ਸਮਾਂ ਹੋ ਗਿਆ ਕੰਮ ਕਰਦਿਆਂ ਨੂੰ, ਰੁਝਾਅ ਕਿਸ ਤਰ੍ਹਾਂ ਰਿਹਾ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ, ਕਿਉਂਕਿ ਪਹਿਲੀ ਵਾਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਚੋਣ ਲੜੀ ਹੈ?
ਹਾਂਜੀ ਸਭ ਤੋਂ ਪਹਿਲਾਂ ਜੀ ਮੈਂ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ ਧੰਨਵਾਦ ਕਰਦਾ ਹਾਂ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਧੰਨਵਾਦ ਕਰਦਾ ਹਾਂ ਤੇ ਹਲਕਾ ਅਟਾਰੀ ਤੋਂ ਸਰਦਾਰ ਜਸਵਿੰਦਰ ਸਿੰਘ ਰਮਦਾਸ ਜੀ ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਮੈਨੂੰ ਛੋਟੇ ਜਿਹੇ ਨਿਮਾਣੇ ਜਿਹੇ ਵਰਕਰ ਨੂੰ ਪਾਰਟੀ ਦੇ ਵਿੱਚੋਂ ਜ਼ਿਲ੍ਹਾ ਪ੍ਰੀਸ਼ਦ ਦੀ ਟਿਕਟ ਦਿੱਤੀ ਤੇ ਜੇ ਪਾਰਟੀ ਨੇ ਮੈਨੂੰ ਯਕੀਨ ਸਮਝ ਕੇ ਟਿਕਟ ਦਿੱਤੀ ਤੇ ਮੈਂ ਜ਼ਿਲ੍ਹਾ ਪ੍ਰੀਸ਼ਦ ਦੀ ਟਿਕਟ ਜਿੱਤ ਕੇ ਤੇ ਪਾਰਟੀ ਦੀ ਝੋਲੀ ਵਿੱਚ ਪਾਤੀ।
ਜੀ। ਪਹਿਲੀ ਵਾਰ ਚੋਣ ਮੈਦਾਨ 'ਚ ਉਤਰੇ ਹੋ, ਆਮ ਆਦਮੀ ਪਾਰਟੀ ਪਹਿਲੀ ਵਾਰ ਤੁਹਾਡੇ ਵਰਗੇ ਇੱਕ ਨੌਜਵਾਨ ਸ਼ਖਸ ਦੇ ਉੱਤੇ ਭਰੋਸਾ ਕੀਤਾ, ਭਰੋਸਾ ਕਰਕੇ ਟਿਕਟ ਦਿੱਤੀ। ਇੱਕ ਪਿੰਡ ਦੀ ਨੁਮਾਇੰਦਗੀ ਕਰਨੀ ਹੋਵੇ ਤਾਂ ਬੜਾ ਔਖਾ ਹੁੰਦਾ, ਦਰਸ਼ਕ ਦੇਖ ਰਹੇ ਨੇ। ਸਰਪੰਚੀ ਕਰਨੀ ਹੋਵੇ ਤੇ ਬੜਾ ਔਖਾ ਹੁੰਦਾ, ਮੈਂਬਰੀ ਕਰਨੀ ਹੋਵੇ ਤਾਂ ਬੜਾ ਔਖਾ ਹੁੰਦਾ। 29 ਪਿੰਡਾਂ ਦੇ ਵਿੱਚ ਇਲੈਕਸ਼ਨ ਲੜ ਕੇ ਫਿਰ ਜਿੱਤ ਕੇ ਦਿਖਾਉਣਾ ਕਿੰਨੀ ਕੁ ਮੁਸ਼ਕਲ, ਕਿੰਨਾ ਕੁ ਗਠਨ ਰਿਹਾ, ਪਰਿਵਾਰ ਦਾ ਕਿੰਨਾ ਕੁ ਸਾਥ ਰਿਹਾ, ਯਾਰਾਂ ਦੋਸਤਾਂ ਦਾ ਕਿੰਨਾ ਕੁ ਸਾਥ ਰਿਹਾ?
ਕਿ ਮੈਂ ਇੱਕ ਨਾਰਮਲ ਘਰ ਚੋਂ ਹਾਂ। ਮੇਰੇ ਮਾਂ ਪਿਓ ਦੇ ਵਿੱਚ, ਸਾਡੇ ਦਾਦੇ ਬਾਬਿਆਂ ਦੇ ਵਿੱਚ ਅਜੇ ਤੱਕ ਕੋਈ ਪੰਚਾਇਤ ਦਾ ਮੈਂਬਰ ਵੀ ਨਹੀਂ ਸੀ ਬਣਿਆ। ਤੇ ਤੁਹਾਨੂੰ ਪਤਾ ਹੀ ਆ ਤੇ ਲੋਕ ਲੱਤਾਂ ਖਿੱਚਦੇ ਹੁੰਦੇ ਆ ਪੋਲੀਟੀਕਲ ਬੰਦਿਆਂ ਦੀਆਂ। ਚਲੋ ਮੈਨੂੰ ਡੇਗਣ ਦੇ ਲਈ ਬੜੀਆਂ ਕੋਸ਼ਿਸ਼ਾਂ ਕੀਤੀਆਂ, ਪਰ ਮੈਂ ਇਸ ਚੀਜ਼ ਨੂੰ ਦਿਲ ਤੇ ਨਹੀਂ ਲਾਇਆ। ਮੈਂ ਕਿਹਾ ਚਲੋ ਜਿਨ੍ਹਾਂ ਵੋਟਾਂ ਪਾਈਆਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ, ਜਿਨ੍ਹਾਂ ਮੈਨੂੰ ਵੋਟਾਂ ਨਹੀਂ ਪਾਈਆਂ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ।
ਬੱਲ ਸਾਹਿਬ, ਲੱਤਾਂ ਖਿੱਚਣ ਵਾਲਿਆਂ ਦੇ ਵਿੱਚ ਯਾਰ ਦੋਸਤ ਸੀ, ਆਪਣੇ ਸੀ, ਬਗਾਨੇ ਸੀ, ਰਿਸ਼ਤੇਦਾਰ ਸੀ, ਕੌਣ ਸੀਗੇ ਜਾਂ ਦੂਜੀਆਂ ਪਾਰਟੀਆਂ ਵਾਲੇ ਸੀ, ਇਹ ਦੱਸ ਦਿਓ।
ਵੀ ਆਪਣੇ ਵੀ ਸੀ ਵਿੱਚ, ਵਿਰੋਧੀ ਪਾਰਟੀਆਂ ਤਾਂ ਹੈਗੀਆਂ ਹੀ ਹੈਗੀਆਂ। ਆਂਦੇ ਆ ਕਿ ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਣੇ ਯਾਰਾਂ ਤੋਂ। ਮੇਰੇ ਨਾਲ ਤੇ ਉਹ ਹਿਸਾਬ ਕਿਤਾਬ ਹੋਇਆ ਕਿ ਮੈਨੂੰ ਆਪਣਿਆਂ ਤੋਂ ਖਤਰਾ ਸੀ, ਮੈਨੂੰ ਬਗਾਨਿਆਂ ਤੋਂ ਕੋਈ, ਵੈਰੀਆਂ ਤੋਂ ਕੋਈ ਖਤਰਾ ਨਹੀਂ। ਜਿਹੜੇ ਸਾਡੇ ਹਲਕਾ ਅਟਾਰੀ ਤੋਂ ਸਰਦਾਰ ਜਸਵਿੰਦਰ ਸਿੰਘ ਰਮਦਾਸ ਜੀ ਐਮਐਲਏ ਸਾਹਿਬ ਆ ਉਹਨਾਂ ਦਾ ਵੀ ਮੈਨੂੰ ਪੂਰਾ ਸਾਥ ਮਿਲਿਆ ਜੀ।
ਜੀ,
ਉਹਨਾਂ ਨੇ ਵੀ ਮੈਨੂੰ ਆਪਣਾ ਬੇਟਾ ਸਮਝ ਕੇ ਮੇਰੀ ਪੂਰੀ ਮਦਦ ਕੀਤੀ ਆ ਜੀ। ਹਾਂਜੀ।
ਕਿਸ ਤਰ੍ਹਾਂ ਵੇਖਦੇ ਹੋ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਮੇਸ਼ਾ ਹੀ ਕਹਿੰਦੇ ਕਿ ਇਹ ਆਮ ਘਰਾਂ ਦੇ ਨੌਜਵਾਨਾਂ ਦੀ ਪਾਰਟੀ ਹੈ, ਆਮ ਲੋਕਾਂ ਦੀ ਪਾਰਟੀ ਹੈ, ਤੇ ਤੁਸੀਂ ਵੀ ਦੱਸਿਆ ਕਿ ਮੈਂ ਵੀ ਇੱਕ ਆਮ ਘਰ ਦਾ ਹਾਂ, ਇਹ ਕਿਸ ਤਰ੍ਹਾਂ ਵੇਖਦੇ ਹੋ ਤੁਸੀਂ?
ਵੇਖੋ ਜੀ, ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਆ ਤੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਜੋ ਅਜੇ ਤੱਕ ਕਿਹਾ ਉਹ ਕੀਤਾ ਹੈ। ਮੈਂ ਸੱਚ ਮੰਨਦਾ ਜੀ ਇਸ ਗੱਲ ਨੂੰ।
ਅਕਾਲੀ ਦਲ ਕਾਫੀ ਡੀਂਗਾ ਮਾਰ ਰਿਹਾ ਪੰਜਾਬ ਦੇ ਵਿੱਚ ਵੀ 27 ਦੇ ਵਿੱਚ ਸਾਡੀ ਸਰਕਾਰ ਆਊਗੀ।
ਹਾਂਜੀ।
ਤੁਸੀਂ ਕਹਿ ਰਹੇ ਕਿ ਅਕਾਲੀ ਦਲ ਤੁਹਾਡੇ ਤੋਂ ਤੀਜੇ ਨੰਬਰ ਤੇ ਆ ਗਿਆ।
ਹਾਂਜੀ।
ਤੇ ਕਿਸ ਤਰ੍ਹਾਂ ਦਾ ਰਿਹਾ, ਕਿਉਂਕਿ ਅਕਾਲੀ ਦਲ ਨੇ ਵਿਧਾਨ ਸਭਾ ਹਲਕਾ ਅਟਾਰੀ ਦੀ ਗੱਲ ਕਰੀ ਤੇ ਅਕਾਲੀ ਦਲ ਨੇ ਵੀ ਉੱਥੋਂ ਜ਼ਿਲ੍ਹਾ ਪ੍ਰੀਸ਼ਦ 3 ਸੀਟਾਂ ਪ੍ਰਾਪਤ ਕੀਤੀਆਂ ਨੇ।
ਹਾਂਜੀ।
ਮੈਨੂੰ ਲੱਗਦਾ ਇਕੱਲੇ ਤੁਸੀਂ ਜਿੱਤੇ ਹੋ ਜਾਂ ਆਪਦੇ?
ਨਹੀਂ ਜੀ, ਇੱਕ ਜਹਾਂਗੀਰ ਤੋਂ ਸੀਟ ਹੀ ਸਾਡੀ ਆਮ ਆਦਮੀ ਪਾਰਟੀ ਦੀ, ਉਹ ਵੀ ਜਿੱਤੇ ਆ ਜੀ। ਹਾਂਜੀ। ਮੈਂ ਵੇਖੋ ਜੀ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦਾ ਹਾਂ, ਅਕਾਲੀ ਦਲ ਤੇ ਕਾਂਗਰਸ ਜੇ 20 ਸਾਲ ਪੰਜਾਬ ਦੇ ਵਿੱਚ ਆ ਜੇ ਤੇ ਸਾਬਾ ਬੱਲ ਰਾਜਨੀਤੀ ਛੱਡਣ ਦੇ ਲਈ ਤਿਆਰ ਹੋਊਗਾ।
ਬੜਾ ਵੱਡਾ ਬਿਆਨ ਦੇ ਰਹੇ ਹੋ ਬੱਲ ਸਾਹਿਬ। ਉਧਰ ਅਕਾਲੀ ਦਲ ਵਾਲੇ ਕਹਿ ਰਹੇ ਆ ਡਾਇਨਾਸੌਰ ਵੀ ਆਉਣਗੇ ਤੇ ਅਕਾਲੀ ਦਲ ਵੀ ਆਏਗਾ 27 ਦੇ ਵਿੱਚ, ਤੇ ਤੁਸੀਂ ਬਹੁਤ ਵੱਡਾ ਆਪਣੇ ਆਪ ਤੇ ਜਿਹੜਾ ਉਹ ਬਿਆਨ ਦੇ ਦਿੱਤਾ।
ਮੈਂ ਨਾ ਜੀ, ਮੈਂ ਇਸ ਚੀਜ਼ ਨੂੰ ਸਾਬਤ ਕਰਦਾ ਹਾਂ, ਮੇਰਾ ਵੀ ਜ਼ਿੰਦਗੀ ਦਾ ਪ੍ਰੈਕਟੀਕਲ ਲੈਣ ਦਾ ਤਜਰਬਾ ਹੈ, ਮੇਰਾ ਖੁਦ ਦਾ ਤਜਰਬਾ ਹੈ ਕਿ ਜੇ 20 ਸਾਲ ਦੇ ਵਿੱਚ ਇਹ ਦੋਵੇਂ ਪਾਰਟੀਆਂ ਆ ਜਾਣ, ਅਕਾਲੀ ਦਲ ਜਾਂ ਕਾਂਗਰਸ, ਮੈਂ ਰਾਜਨੀਤੀ ਛੱਡਣ ਦੇ ਲਈ ਤਿਆਰ ਹਾਂ।
ਪੱਕੀ ਗੱਲ ਆ?
ਪੱਕੀ ਗੱਲ ਹੈ।
ਬੱਲ ਸਾਹਿਬ, ਠੀਕ ਹੈ ਜਿਸ ਤੁਸੀਂ ਬਿਆਨ ਦਿੱਤਾ, ਪਰ ਉਧਰ ਜੇ ਅਕਾਲੀ ਦਲ ਦੀ ਗੱਲ ਕਰੀਏ, ਲਗਾਤਾਰ ਪੰਜਾਬ ਦੇ ਵਿੱਚ ਬੇਅਦਬੀ ਦਾ ਮਾਮਲਾ ਭਖਿਆ ਹੋਇਆ, ਉਧਰ ਗੱਲ ਕਰ ਲਈਏ 328 ਪਾਵਨ ਸਰੂਪ ਦਾ ਮਾਮਲਾ ਭਖਿਆ ਹੋਇਆ, ਉਹ ਡਾਇਨਾਸੌਰ ਲੈ ਕੇ ਆ ਰਹੇ ਆ ਪੰਜਾਬ ਦੇ ਵਿੱਚ 27 ਦੇ ਵਿੱਚ, ਤੁਸੀਂ ਇਧਰੋਂ ਚੈਲੰਜ ਕਰ ਦਿੱਤਾ ਉਹਨਾਂ ਨੂੰ।
ਮੈਂ ਨਾ ਜੀ, ਉਹ ਪਰਮਾਤਮਾ ਨੇ ਕਹੀ ਹੈ ਗੱਲ, ਵੇਖੋ ਸਿਆਣਿਆਂ ਨੇ ਗੱਲਾਂ ਸੱਚੀਆਂ ਕਹੀਆਂ ਕਿ ਬੰਦੇ ਦੀ ਮਾਰ ਆਪਾਂ ਝੱਲ ਸਕਦੇ ਹਾਂ, ਪਰ ਜਦੋਂ ਪਰਮਾਤਮਾ ਦੀ ਮਾਰ ਵੱਜਦੀ ਹੈ ਨਾ, ਉਦੋਂ ਆਪਾਂ ਨਹੀਂ ਝੱਲ ਸਕਦੇ।
ਜੀ
ਉਹ ਪਰਮਾਤਮਾ ਨੇ ਕਿਹਾ ਹੈ ਕਿ ਦੇਖੀ ਚੱਲ ਮਰਦਾਨਿਆਂ ਰੰਗ ਕਰਤਾਰ ਦੇ, ਉਹ ਆਪ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ। ਅਕਾਲੀ ਦਲ ਨੇ ਜੇ ਇਹ ਚੀਜ਼ਾਂ ਕੀਤੀਆਂ ਸੀ ਤੇ ਅੱਜ ਸਪਸ਼ਟ ਹੋ ਗਿਆ ਉਹ ਚੀਜ਼ਾਂ। ਤੇ ਜਿਹੜੀ ਕਾਂਗਰਸ ਸੀ, ਕਾਂਗਰਸ ਦਾ ਵੀ ਅੱਜ ਇੰਨਾ ਕੁ ਮੰਦਾ ਹਾਲ ਹੋ ਚੁੱਕਾ ਹੈ ਕਿਉਂਕਿ ਲੋਕਾਂ ਨੇ ਇਹਨਾਂ ਨੂੰ ਪਰਖ ਲਿਆ ਹੈ। ਜਿੱਦਾਂ ਕਿ ਕੈਪਟਨ ਅਮਰਿੰਦਰ ਸਿੰਘ ਹੀ, ਅਮਰਿੰਦਰ ਸਿੰਘ, ਉਹਨਾਂ ਨੇ ਗੁਟਕਾ ਫੜ ਕੇ ਹੱਥ 'ਚ ਸਹੁੰ ਖਾਧੀ ਸੀ ਕਿ ਮੈਂ 5 ਸਾਲਾਂ ਦੇ ਵਿੱਚ ਨਸ਼ਾ ਖਤਮ ਕਰ ਦੂੰਗਾ। ਜੇ ਉਹਨਾਂ ਨੇ ਸਹੁੰ ਖਾਧੀ ਸੀ, ਅੱਜ ਕਿੱਥੇ ਆ ਕੈਪਟਨ? ਜੇ ਮਜੀਠੀਆ ਹੈ, ਕਿੱਥੇ ਆ ਮਜੀਠੀਆ? ਨਵਜੋਤ ਸਿੰਘ ਸਿੱਧੂ ਕਿੱਥੇ ਆ? ਇਹਨਾਂ ਨੇ ਤੇ ਆਪਣਾ ਸਮਝਿਆ ਸੀ ਕਿ ਮਤਲਬ ਕਿ ਅਸੀਂ ਰਾਜ ਕਰਨਾ ਹੈ। ਪਰਮਾਤਮਾ ਬੜਾ ਬੇਅੰਤ ਆ, ਲੋਕ ਬੜੇ ਜਿੱਧਰ ਮਤਲਬ ਕਿ ਪਬਲਿਕ ਹੋ ਜੇ, ਲੋਕ ਹੋ ਜਾਣ, ਫਿਰ ਉਹਨਾਂ ਨੂੰ ਕੋਈ ਨਹੀਂ ਹਰਾ ਸਕਦਾ। ਆਮ ਆਦਮੀ ਪਾਰਟੀ ਦੇ ਨਾਲ ਲੋਕ ਆ, ਲੋਕਾਂ ਨੂੰ ਕਦੀ ਵੀ ਕੋਈ ਪਬਲਿਕ ਨੂੰ ਦਬਾ ਨਹੀਂ ਸਕਦਾ।
ਮਜੀਠੀਆ ਸਾਹਿਬ ਦੀ ਤੁਸੀਂ ਗੱਲ ਕੀਤੀ ਆ, ਬਿਕਰਮ ਸਿੰਘ ਮਜੀਠੀਆ, ਤੁਸੀਂ ਕਿਹਾ ਵੀ ਉਹਨਾਂ ਨੇ ਵੀ ਬੜਾ ਕੁਝ ਕੀਤਾ।
ਹਾਂਜੀ।
ਤੇ ਪੰਜਾਬ ਦੇ ਵਿੱਚ ਚਿੱਟਾ ਤੇ ਹੁਣ ਵੀ ਵਿਕ ਰਿਹਾ, ਨਸ਼ਾ ਤੇ ਹੁਣ ਵੀ ਵਿਕ ਰਿਹਾ, ਲੋਕ ਤੇ ਨਸ਼ੇ ਨਾਲ ਹੁਣ ਵੀ ਮਾਵਾਂ ਦੇ ਪੁੱਤ ਮਰ ਰਹੇ ਆ।
ਹਾਂਜੀ, ਨਹੀਂ ਜੀ, ਵੇਖੋ ਜਿਹੜਾ 70 ਸਾਲ ਪੁਰਾਣਾ ਗੰਦ ਪਿਆ ਸੀ ਨਾ, ਤੁਹਾਨੂੰ ਪਤਾ ਕਿ ਇਹਨੂੰ ਸਾਫ਼ ਕਰਦਿਆਂ ਨੂੰ ਟਾਈਮ ਲੱਗ ਜਾਂਦਾ ਹੈ। ਸਾਡੀ ਸਰਕਾਰ ਨੇ ਵੇਖੋ ਇੱਕ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਹੈ ਕਿ ਜਿਸ ਦੇ ਨਾਲ ਤੁਹਾਨੂੰ ਪਤਾ ਹੀ ਆ, ਇੱਕ ਸਾਡੀ ਮੈਡਮ ਆ ਸੋਨੀਆ ਮਾਨ ਜੀ, ਉਹਨਾਂ ਨੂੰ ਵੀ ਮਾਝਾ ਜ਼ੋਨ ਤੋਂ ਕੋਆਰਡੀਨੇਟਰ ਲਾਇਆ ਹੈ ਤੇ ਸਾਡੇ ਡਿਸਟ੍ਰਿਕਟ ਤੋਂ ਹੋਰ ਵੀ ਮੁੰਡੇ ਜਿੱਦਾਂ ਜੁਗਰਾਜ ਸਿੰਘ ਹੋ ਗਿਆ, ਹਾਂਜੀ, ਇਹਨਾਂ ਨੂੰ ਵੀ ਉਹਨਾਂ ਨੇ ਮੈਦਾਨ ਦੇ ਵਿੱਚ ਕਿ ਲੋਕਾਂ ਦੀ ਸੇਵਾ ਦੇ ਵਿੱਚ ਉਤਾਰਿਆ ਹੈ ਕਿ ਜਿਸ ਜਗ੍ਹਾ ਵੀ ਸਾਡੀ ਪਾਰਟੀ ਨੇ, ਆਮ ਆਦਮੀ ਪਾਰਟੀ ਨੇ ਕਿੰਨੀ ਕੋਸ਼ਿਸ਼ ਕੀਤੀ ਆ ਨਸ਼ਾ ਖਤਮ ਕਰਨ ਨੂੰ, ਦੂਜੀਆਂ ਪਾਰਟੀਆਂ ਕਦੀ ਸੋਚਿਆ ਨਹੀਂ ਸੀ।
ਜੀ ਜੀ ਜੀ, ਜੀ। ਬੱਲ ਸਾਹਿਬ, ਇੱਕ ਤੁਸੀਂ ਯੁਵਰਾਜ ਸਿੰਘ ਸਰਪੰਚ ਹੋਣਾਂ ਦੀ ਗੱਲ ਕੀਤੀ ਆ, ਪਿੰਡ ਬਾਲਸ ਚੰਦਰ ਦੇ ਸਰਪੰਚ ਨੇ, ਲੰਮਾ ਸਮਾਂ ਹੋ ਗਿਆ ਉਹ ਵੀ ਸਿਆਸਤ ਕਰ ਰਹੇ ਨੇ, ਪਰ ਮੈਨੂੰ ਪਤਾ ਲੱਗਾ ਸੀ ਸੂਤਰਾਂ ਤੋਂ ਬਹੁਤ ਜ਼ਿਆਦਾ ਇਸ ਇਲੈਕਸ਼ਨ ਦੇ ਵਿੱਚ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਤੁਹਾਡੀ ਭਰਾਵਾਂ ਵਾਂਗ ਮੋਢੇ ਨਾਲ ਮੋਢਾ ਜੋੜ ਕੇ ਸਪੋਰਟ ਕੀਤੀ ਆ, ਵਾਕਈ ਸਪੋਰਟ ਕੀਤੀ ਆ?
ਹਾਂਜੀ, ਹਾਂਜੀ, ਬਿਲਕੁਲ ਜੀ, ਬਿਲਕੁਲ ਕੀਤੀ ਆ। ਅਸੀਂ ਦੋਵੇਂ ਬਚਪਨ ਦੇ ਯਾਰ ਹਾਂ।
ਹੂੰ
ਜੇ ਮੈਂ ਅੱਜ ਇਲੈਕਸ਼ਨ ਲੜੀ ਆ ਤੇ ਉਹਨੇ ਮੇਰਾ ਸਾਥ ਦਿੱਤਾ, ਜੇ ਕੱਲ੍ਹ ਨੂੰ ਉਹ ਇਲੈਕਸ਼ਨ ਲੜੂਗਾ ਮੈਂ ਉਹਦੇ ਨਾਲ ਬਿਲਕੁਲ ਸਾਥ ਦਊਂਗਾ ਜੀ ਉਹਦਾ। ਸਾਡਾ ਫਰਜ਼ ਬਣਦਾ ਹੈ, ਉਹਦਾ ਵੀ ਫਰਜ਼ ਬਣਦਾ ਹੈ।
ਹੂੰ
ਤੇ ਮੈਂ ਕੱਲ੍ਹ ਨੂੰ ਕੋਈ ਉਹ ਇਲੈਕਸ਼ਨ ਲੜਦਾ, ਮੇਰਾ ਵੀ ਫਰਜ਼ ਬਣਦਾ ਜੀ ਕਿ ਉਹਦਾ ਸਾਥ ਦੇਣ ਦਾ।
ਹੂੰ ਮਤਲਬ ਯਾਰੀ ਜਿਹੜੀ ਸੀ ਉਹ ਭਰਾਵਾਂ ਤੱਕ ਨਿਭਾਈ ਆ, ਸਿਆਸਤ ਤੱਕ ਨਿਭਾਈ ਇੱਕ ਸਰਪੰਚ ਨੇ।
ਮੈਂ ਨਾ ਜੀ, ਜਿਹੜੀ ਯਾਰੀ ਦੋਸਤੀ ਸੀ ਨਾ, ਮੇਰੇ ਜਿੰਨੇ ਵੀ ਹੁਣ ਤੱਕ ਦੇ ਯਾਰ ਆ ਨਾ, ਮੇਰੇ ਯਾਰ ਸਾਰੇ ਪੁਰਾਣੇ ਆ, ਕਿ ਬਚਪਨ ਤੋਂ ਲੈ ਕੇ ਸਕੂਲ ਟਾਈਮ ਤੋਂ ਲੈ ਕੇ ਉਹੋ ਹੀ ਪੱਕੇ ਯਾਰ ਮੇਰੇ ਅੱਜ ਤੱਕ ਮੇਰੇ ਨਾਲ ਆ।
ਹਾਂ, ਹੂੰ ਹੂੰ ਬੱਲ ਸਾਹਿਬ, ਜਿਸ ਤਰ੍ਹਾਂ ਮੈਂ ਗੱਲ ਕੀਤੀ ਹੈ, ਤੁਸੀਂ ਲੰਮਾ ਸਮਾਂ ਪਾਰਟੀ ਦੇ ਵਿੱਚ ਕੰਮ ਕੀਤਾ, 29 ਪਿੰਡਾਂ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜੀ, ਹੁਣ ਸੋਚਦੇ ਹੋ ਕਿ ਪਾਰਟੀ ਇਸ ਤੋਂ ਵੀ ਅੱਗੇ ਵਧਣਾ ਚਾਹੁੰਦੇ ਹੋ ਕਿ ਪਾਰਟੀ ਕੋਈ ਹੋਰ ਵੱਡੀ ਜ਼ਿੰਮੇਵਾਰੀ ਸੌਂਪੇ?
ਵੇਖੋ ਜੀ, ਪਾਰਟੀ ਜੇ ਮੈਨੂੰ ਜ਼ਿੰਮੇਵਾਰੀ ਦਿੰਦੀ ਆ ਅੰਮ੍ਰਿਤਸਰ ਡਿਸਟ੍ਰਿਕਟ ਦੀ, ਤੇ ਮੈਂ ਪੂਰੀ ਤਨਦੇਹੀ ਦੇ ਨਾਲ ਨਿਭਾਊਂਗਾ।
ਹੂੰ ਹੂੰ
ਆਮ ਆਦਮੀ ਪਾਰਟੀ ਇੱਕ ਐਸੀ ਪਾਰਟੀ ਆ, ਲੋਕਾਂ ਦੀ ਪਾਰਟੀ ਆ, ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਹਿੱਸਾ ਪਾਉਣ ਵਾਲੀ ਪਾਰਟੀ ਆ। ਜਿਹੜੀਆਂ ਦੂਜੀਆਂ ਸਰਕਾਰਾਂ ਏ, ਕਾਂਗਰਸ ਲਾ ਲਓ, ਅਕਾਲੀ ਦਲ ਲਾ ਲਓ, ਇਹ ਜਦੋਂ ਜਿੱਤ ਜਾਂਦੇ ਸੀ ਨਾ, ਇਹ ਕਦੀ ਭਾਜੀ ਪਿੰਡਾਂ ਦੇ ਵਿੱਚ ਨਹੀਂ ਵੜੇ।
ਹੂੰ ਹੂੰ
ਮੈਂ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜੀ, ਮੈਂ ਹਰ ਪਿੰਡ ਦੇ ਵਿੱਚ ਜਾਂਦਾ ਰਿਹਾ ਤੇ ਮੈਨੂੰ ਜੋ ਸੁਣਨ ਦੇ ਲਈ ਆਇਆ, ਆਂਦੇ ਕਿ ਇਹ ਵੋਟਾਂ ਲੈ ਕੇ ਅਜੇ ਤੱਕ ਕਦੀ ਸਾਡੇ ਪਿੰਡ ਗੇੜਾ ਤੱਕ ਨਹੀਂ ਮਾਰਿਆ।
ਹੂੰ
ਜਿੱਦਾਂ ਕਿ ਹੋ ਗਿਆ ਤਰਸੇਮ ਸਿੰਘ DC ਹੋ ਗਿਆ, ਅਟਾਰੀ ਦੇ ਵਿੱਚ ਰਿਹਾ, ਇਹਨਾਂ ਨੇ ਅਜੇ ਤੱਕ ਲੋਕਾਂ ਨੂੰ ਸਾਰ ਤੱਕ ਨਹੀਂ ਪੁੱਛੀ।
ਹੂੰ
ਗੁਰਜੀਤ ਔਜਲਾ ਹੈ, ਕਦੀ ਲੋਕਾਂ ਦੇ ਵਿੱਚ ਗਿਆ ਹੀ ਨਹੀਂ ਅਜੇ ਤੱਕ।
ਹੂੰ
ਤੁਹਾਨੂੰ ਪਤਾ ਹੀ ਆ ਕਿ ਮੈਂ ਪਿੱਛੇ ਜੇ ਆਪਣਾ ਲੋਕ ਸਭਾ ਦੀ ਆਪਣਾ ਦਾਅਵੇਦਾਰੀ ਵੀ ਪਾਈ ਸੀ, ਤੇ ਮੈਂ ਜਦੋਂ ਪਿੰਡਾਂ ਦੇ ਵਿੱਚ ਜਾਂਦਾ ਹਾਂ ਤੇ ਮੈਨੂੰ ਬਹੁਤ ਲੋਕਾਂ ਦਾ ਮਾਣ ਸਨਮਾਨ ਪਿਆਰ ਮਿਲਿਆ।
ਹੂੰ
ਤੇ ਮੈਨੂੰ ਜਦੋਂ ਉਹ ਦੱਸਦੇ ਸੀ, ਆਂਦੇ ਗੁਰਜੀਤ ਔਜਲੇ ਨੂੰ ਅਸੀਂ ਵੋਟਾਂ ਪਾਈਆਂ ਕਾਂਗਰਸ ਨੂੰ, ਪਰ ਸਾਡੇ ਮੁੜ ਇੱਥੇ ਦੁਬਾਰਾ ਸਾਡੇ ਕੋਲ ਆਇਆ ਨਹੀਂ।
ਬੱਲ ਸਾਹਿਬ, ਇੱਕ ਛੋਟਾ ਜਿਹਾ ਪਿੰਡ ਹੈ ਤੁਹਾਡਾ, ਮੈਂ ਖਿਆਲ ਬਿਲਕੁਲ ਰਾਜਾ ਸਾਂਸੀ ਹਲਕੇ ਤੇ ਅਟਾਰੀ ਹਲਕੇ ਦੇ ਬਿਲਕੁਲ ਨਾਲ ਲੱਗਦਾ ਪਿੰਡ ਹੈ ਤੁਹਾਡਾ, ਤੇ ਮੈਂ ਤੁਹਾਡੀਆਂ ਤਸਵੀਰਾਂ ਵੇਖ ਰਿਹਾ ਸੀਗਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਤੁਹਾਡੀਆਂ ਤਸਵੀਰਾਂ ਮੈਂ ਸੋਸ਼ਲ ਮੀਡੀਆ ਤੇ ਵੇਖ ਰਿਹਾ ਸੀਗਾ, ਹੋਰ ਵੱਡੇ ਵੱਡੇ ਲੀਡਰਾਂ ਦੇ ਨਾਲ।
ਹਾਂਜੀ, ਹਾਂਜੀ,
ਇੱਕ ਛੋਟੇ ਜਿਹੇ ਘਰ ਤੋਂ ਉੱਠ ਕੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜਨਾ, ਐਡੀ ਦੂਰ ਤੱਕ ਆਪਣਾ ਸਿਰ ਕੱਢਣਾ, ਜੇ ਕਿਸੇ ਤੁਸੀਂ ਅੱਜ ਹੋਰ ਪਾਰਟੀ ਦੇ ਵਿੱਚ ਹੁੰਦੇ, ਜੇ ਤੁਸੀਂ ਕਾਂਗਰਸ ਦੇ ਵਿੱਚ ਹੁੰਦੇ, ਜੇ ਤੁਸੀਂ ਅਕਾਲੀ ਦਲ ਦੇ ਵਿੱਚ ਹੁੰਦੇ, ਜੇਕਰ ਤੁਸੀਂ ਭਾਜਪਾ ਦੇ ਵਿੱਚ ਹੁੰਦੇ, ਤੁਹਾਨੂੰ ਇਹ ਮੌਕਾ ਮਿਲਣਾ ਸੀ?
ਹਾਂਜੀ, ਹਾਂਜੀ,
ਭਾਵੇਂ ਫੋਟੋਆਂ ਦੀ ਗੱਲ ਕਰ ਲਓ, ਭਾਵੇਂ ਜ਼ਿਲ੍ਹਾ ਪ੍ਰੀਸ਼ਦ ਅੱਜ ਮੈਂਬਰ ਬਣ ਚੁੱਕੇ ਹੋ, ਹੋ ਸਕਦਾ ਕੱਲ੍ਹ ਨੂੰ ਤੁਹਾਨੂੰ ਵੱਡੀ ਜ਼ਿੰਮੇਵਾਰੀ ਵੀ ਮਿਲ ਜੇ, ਇਹ ਮੌਕਾ ਕਿਸੇ ਹੋਰ ਪਾਰਟੀ 'ਚ ਮਿਲ ਸਕਦਾ ਸੀ?
ਉਹ ਮੌਕਾ ਮੈਨੂੰ ਕਦੀ ਨਹੀਂ ਸੀ ਮਿਲਣਾ, ਕਿਉਂਕਿ ਉਹ ਪੁੱਤ ਭਤੀਜਿਆਂ ਨੂੰ ਹੀ ਟਿਕਟਾਂ ਦਿੰਦੇ ਸੀ ਤੇ ਉਹਨਾਂ ਨੂੰ ਹੀ ਚੇਅਰਮੈਨ ਤੇ MLA ਬਣਾਉਂਦੇ ਸੀ, ਤੇ ਸਾਡੇ ਗਰੀਬ ਬੰਦਿਆਂ ਨੂੰ ਕਿੱਥੋਂ ਉਹਨਾਂ ਨੇ ਇੱਥੋਂ ਤੱਕ ਲੈ ਕੇ ਆਉਣਾ ਸੀ ਜੀ?
ਹੂੰ
ਜੇ ਸਾਨੂੰ ਉਹ ਟਿਕਟਾਂ ਦਿੰਦੇ ਜਾਂ ਜੇ ਸਾਨੂੰ ਉਹ ਟਿਕਟਾਂ ਦਿੰਦੇ ਤੇ ਫਿਰ ਉਹਨਾਂ ਦੇ ਆਪਣੇ ਰਹਿ ਜਾਂਦੇ ਸੀ ਪੁੱਤ ਭਤੀਜੇ, ਉਹ ਕਿੱਥੇ ਜਾਣੇ ਸੀ ਜੀ? ਕਿ ਜਦੋਂ ਦੀ ਮਾਨ ਸਰਕਾਰ ਆਈ ਆ, ਇਹ ਸਾਰੇ ਹੀ ਪਾਰਟੀਆਂ ਇਕੱਠੇ ਹੋ ਕੇ ਤੇ ਆਮ ਆਦਮੀ ਪਾਰਟੀ ਨੂੰ ਡੇਗਣ ਦੀ ਕੋਸ਼ਿਸ਼ ਕਰਦੀਆਂ। ਇਹ ਤਿੰਨੇ ਪਾਰਟੀਆਂ ਇਕੱਠੀਆਂ ਹੋ ਕੇ ਕਿ ਕਿਸੇ ਤਰੀਕੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਆਪਾਂ ਡੇਗੀਏ। ਪਰ ਉੱਪਰ ਵਾਲਾ ਬੜਾ ਬੇਅੰਤ ਆ, ਪਰਮਾਤਮਾ ਬਾਬਾ ਦੀਪ ਸਿੰਘ, ਕਿਉਂਕਿ ਜਿਹਦੇ ਉੱਤੇ ਪਰਮਾਤਮਾ ਦਾ ਹੱਥ ਹੋਵੇ ਨਾ, ਉਹਦਾ ਕੋਈ ਵਾਲ ਵੀ ਨਹੀਂ ਵਿੰਗਾ ਕਰ ਸਕਦਾ।
ਬੱਲ ਸਾਹਿਬ, ਪੰਜਾਬ ਦੇ ਵਿੱਚ ਨਸ਼ੇ ਦਾ ਹਮੇਸ਼ਾ ਹੀ ਮੁੱਦਾ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਅਕਾਲੀ ਦਲ ਨੇ ਵਾੜਿਆ।
ਹਾਂਜੀ।
ਪਰ ਅਕਾਲੀ ਦਲ ਵਾਲੇ ਸਿੱਧਾ ਸਿੱਧਾ ਇਲਜ਼ਾਮ ਆਮ ਆਦਮੀ ਪਾਰਟੀ ਤੇ ਲਾ ਰਹੇ, ਕਹਿੰਦੇ 4 ਸਾਲ ਸਰਕਾਰ ਤੁਹਾਡੀ ਹੋ ਗਈ ਆ, ਤੁਹਾਡੇ ਕੋਲ ਨਸ਼ਾ ਨਹੀਂ ਬੰਦ ਹੋ ਗਿਆ। ਨਸ਼ੇ ਦਾ ਅਸਲੀ ਜ਼ਿੰਮੇਵਾਰ ਕੌਣ ਆ?
ਵੇਖੋ ਜੀ, ਅਕਾਲੀ ਦਲ ਸਰਕਾਰ ਨੇ ਨਸ਼ਾ ਲਿਆਂਦਾ, ਕਾਂਗਰਸ ਸਰਕਾਰ ਨੇ ਵਧਾਇਆ ਤੇ ਆਮ ਆਦਮੀ ਪਾਰਟੀ ਨੇ ਨਸ਼ੇ ਨੂੰ ਘਟਾਇਆ। ਸਾਰਿਆਂ ਨੂੰ ਪਤਾ ਹੀ ਆ ਜੀ, ਇਹ ਆਪਣਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਅਕਾਲੀ ਦਲ ਨੇ ਨਸ਼ਾ ਲਿਆਂਦਾ ਤੇ ਬਿਕਰਮ ਸਿੰਘ ਜਿਹੜਾ ਮਜੀਠੀਆ ਹੈ, ਜਿਹੜਾ ਮਾਝੇ ਦਾ ਜਰਨੈਲ ਸੀ, ਤੇ ਜਾਂ ਉਹਨੂੰ ਹੁਣ ਉਹਦੀ ਘਰ ਦੀ ਕਹੀ ਜਾਂਦੀ ਹੈ ਬੱਬਰ ਸ਼ੇਰ ਨੂੰ ਛੱਡ ਦਿਓ। ਉਹ ਬੱਬਰ ਸ਼ੇਰ ਨੂੰ ਛੱਡ ਕੇ ਤੇ ਜਿਹੜੇ ਆ ਮਾਵਾਂ ਦੇ ਪੁੱਤ ਆਮ ਆਦਮੀ ਪਾਰਟੀ ਬਚਾਉਣ ਡਈ ਆ, ਇਹ ਫੇਰ ਖਤਮ ਕਰਾਉਣੇ ਆ। ਵੇਖੋ, ਮੈਂ ਇਹ ਚੀਜ਼ ਦੱਸਦਾ ਏ ਕਿ ਜਿਹੜੇ ਘਰਾਂ ਦੇ ਚਿਰਾਗ ਬੁੱਝ ਗਏ ਆ ਨਾ, ਜਿਹੜੇ ਮਾਵਾਂ ਦੇ ਪੁੱਤ ਚਲ ਗਏ ਆ ਨਾ, ਉਹਨਾਂ ਮਾਵਾਂ ਨੂੰ ਪੁੱਛ ਕੇ ਵੇਖੋ ਕਿ ਉਹਨਾਂ ਦੇ ਦਿਲ ਤੇ ਕੀ ਬੀਤਣ ਡਈ ਆ।
ਸੋ ਧੰਨਵਾਦ। ਇਹ ਸਨ ਸਰਬਜੀਤ ਸਿੰਘ ਸਾਬਾ ਬੱਲ, ਜੋ ਵਿਧਾਨ ਸਭਾ ਹਲਕਾ ਅਟਾਰੀ ਤੋਂ ਵੱਡੇ ਲੀਡ ਦੇ ਨਾਲ ਜ਼ਿਲ੍ਹਾ ਪ੍ਰੀਸ਼ਦ ਚੋਣ ਜਿੱਤੀ ਆ, ਜਿਨ੍ਹਾਂ ਨੇ ਕਿਹਾ ਕਿ ਮੈਂ ਲੰਮਾ ਸਮਾਂ ਇਸ ਪਾਰਟੀ ਦੇ ਨਾਲ ਜੁੜਿਆ ਸੀਗਾ, ਮੈਂ ਕਦੇ ਆਪਣੀ ਜ਼ਿੰਦਗੀ ਵਿੱਚ ਸੋਚਿਆ ਵੀ ਨਹੀਂ ਸੀ ਕਿ ਆਮ ਆਦਮੀ ਪਾਰਟੀ ਮੈਨੂੰ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜਾਵੇਗੀ, ਕਿਉਂਕਿ ਮੇਰੇ ਪਰਿਵਾਰ ਦੇ ਵਿੱਚ ਮੇਰਾ ਕੋਈ ਦਾਦਾ ਪੜਦਾਦਾ ਜਾਂ ਮੇਰੇ ਪਿਤਾ ਜੀ ਇਸ ਪਿੰਡ ਤੋਂ ਕਦੇ ਮੈਂਬਰ ਵੀ ਨਹੀਂ ਬਣੇ ਸਨ। ਪਰ ਉਹਨਾਂ ਨੇ ਇਹ ਵੀ ਆਸ ਰੱਖੀ ਆ, ਜੇਕਰ ਮੈਨੂੰ ਪਾਰਟੀ ਹੋਰ ਵੀ ਜ਼ਿੰਮੇਵਾਰੀ ਸੌਂਪੂਗੀ, ਅੰਮ੍ਰਿਤਸਰ ਜ਼ਿਲ੍ਹੇ ਦੀ ਕੋਈ ਜ਼ਿੰਮੇਵਾਰੀ ਸੌਂਪੂਗੀ, ਤੇ ਮੈਂ ਉਹ ਤਨਦੇਹੀ ਨਾਲ ਨਿਭਾਵਾਂਗਾ ਤੇ ਆਪਣੇ ਅੰਮ੍ਰਿਤਸਰ ਦਿਹਾਤੀ ਦੇ ਲੋਕਾਂ ਦੇ ਵਾਅਦਿਆਂ ਤੇ ਖਰਾ ਉਤਰਾਂਗਾ। ਉਹਨਾਂ ਦਾ ਇਹ ਵੀ ਕਹਿਣਾ ਕਿ ਜੇਕਰ ਪਾਰਟੀ ਕੋਈ ਜ਼ਿੰਮੇਵਾਰੀ ਸੌਂਪੂਗੀ ਤੇ ਅਸੀਂ ਇਹੋ ਜਿਹਾ ਅੰਮ੍ਰਿਤਸਰ ਨੂੰ ਟੂਰਿਸਟ ਹੱਬ ਬਣਾਵਾਂਗੇ, ਪਰ ਲੋਕ ਕਹਿਣਗੇ ਕੋਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੰਮ ਕੀਤਾ ਪੰਜਾਬ ਦੇ ਵਿੱਚ।